ਸਰੀ ਤੋਂ ਇੱਕ ਵਾਇਰਲ ਹੋ ਰਹੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਜਿਸ ਵਿੱਚ ਸਰੀ ਦੀ ਇੱਕ ਸੜਕ ਤੇ ਤਿੰਨ ਬੀਬੀਆਂ ਦੀਵਾਲੀ ਤੇ ਜੰਡੀ ਤੇ ਖੇਤਰਪਾਲ ਦੀ ਪੂਜਾ ਕਰ ਰਹੀਆਂ ਨੇ। ਕੀ ਤੁਸੀਂ ਜਾਣਦੇ ਹੋ ਕਿ ਜੰਡੀ ਤੇ ਖੇਤਰਪਾਲ ਕੌਣ ਨੇ? ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਜੰਡੀ ਜਾਂ ਖੇਤਰਪਾਲ ਕੀ ਹੁੰਦਾ ਹੈ। ਇੱਕ ਮਲਵਈ ਦੇ ਬਜ਼ੁਰਗ ਨੇ ਦੱਸਿਆ ਕਿ ਮਾਲਵੇ 'ਚ ਕਈ ਥਾਈਂ ਰਿਵਾਜ ਸੀ ਕਿ ਬਰਾਤ ਚੜ੍ਹਨ ਵੇਲੇ ਲਾੜੇ ਵੱਲੋਂ ਪਹਿਲਾਂ ਜੰਡੀ ਵੱਢੀ ਜਾਂਦੀ ਸੀ। ਪਹਿਲਾਂ ਸਫਾ ਜੰਗ ਜਾਂ ਇੱਕ ਟਕੂਏ ਵਰਗਾ ਇੱਕ ਔਜ਼ਾਰ ਹੁੰਦਾ ਹੈ, ਜਿਹਦੇ ਨਾਲ ਜੰਡੀ ਵੱਢਦੇ ਸੀ ਤੇ ਫਿਰ ਇਹ ਰਸਮ ਤਲਵਾਰ ਨਾਲ ਹੋਣ ਲੱਗ ਪਈ। ਬਜ਼ੁਰਗ ਨੇ ਦੱਸਿਆ ਕਿ ਲਾੜਾ ਜੰਨ ਚੜ੍ਹਨ ਤੋਂ ਪਹਿਲਾਂ ਜੰਡੀ ਦੁਆਲੇ ਸੱਤ ਗੇੜੇ ਦਿੰਦਾ ਸੀ। ਹਰ ਗੇੜੇ ਤੇ ਤਲਵਾਰ ਨਾਲ ਜੰਡੀ ਤੇ ਇੱਕ ਟੱਕ ਲਾਉਂਦਾ ਸੀ। ਟੱਕ ਲਾਉਣ ਤੇ ਲਾੜੇ ਦੀ ਮਾਂ ਲਾੜੇ ਦੇ ਮੂੰਹ ਵਿੱਚ ਗੁੜ ਦੀ ਰੋੜੀ ਪਾਉਂਦੀ ਸੀ। ਲੋਕਾਂ ਦਾ ਵਿਸ਼ਵਾਸ ਸੀ ਕਿ ਇਸ ਰਸਮ ਨਾਲ ਮਾੜੀਆਂ ਰੂਹਾਂ ਤੋਂ ਲਾੜੇ ਦੀ ਰੱਖਿਆ ਹੋ ਜਾਂਦੀ ਸੀ। ਜਦਕਿ ਅਸਲ ਗੱਲ ਇਹ ਸੀ ਕਿ ਪਹਿਲਾਂ ਬਰਾਤਾਂ ਦੂਰ ਵਿਆਹੁਣ ਜਾਂਦੀਆਂ ਸੀ, ਕਈ-ਕਈ ਰਾਤਾਂ ਵਾਟ ਕੱਟ ਕੇ ਪਹੁੰਚਦੀਆਂ ਸੀ। ਲਾੜਾ ਇਸ ਬਰਾਤ ਦੀ ਅਗਵਾਈ ਕਰ ਰਿਹਾ ਹੁੰਦਾ ਸੀ। ਉਸ ਦੀ ਤਲਵਾਰ ਜਾਂ ਕਿਰਪਾਨ ਦੀ ਧਾਰ ਜਾਂਚਣ ਲਈ ਸ਼ਾਇਦ ਇਹ ਰੀਤ ਆਰੰਭ ਹੋਈ ਹੋਵੇਗੀ। ਖੇਤਰਪਾਲ, ਜਿਸ ਨੂੰ ਖੇਤਰਪਾਲ ਬਾਬਾ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਡੇਰੇ ਪੰਜਾਬ ਦੇ ਫਿਰੋਜ਼ਪੁਰ, ਜੀਰਾ ਇਲਾਕਿਆਂ ਵਿੱਚ ਹੁਣ ਕਈ ਥਾਂ ਤੇ ਨੇ ਤੇ ਇਹਨਾਂ ਦੀ ਸ਼ੁਰੂਆਤ ਬੀਕਾਨੇਰ ਤੇ ਰਾਜਸਥਾਨ ਤੋਂ ਹੋਈ ਸੀ। ਕੋਈ ਖੇਤਰਪਾਲ ਨੂੰ ਪੁਰਾਤਨ ਉਦਾਸੀ ਸਾਧ ਦੱਸਦਾ ਹੈ ਤੇ ਕੋਈ ਸ਼ਿਵਜੀ ਦਾ ਭਗਤ। ਜੇਕਰ ਤੁਹਾਡੇ ਕੋਲ ਇਸ ਬਾਰੇ ਕੋਈ ਹੋਰ ਜਾਣਕਾਰੀ ਹੈ ਤਾਂ ਤੁਸੀਂ ਇਸ ਵਿੱਚ ਵਾਧਾ ਜ਼ਰੂਰ ਕਰਿਓ। ਧੰਨਵਾਦ।